ਸ਼ਾਇਦ ਉਹਨਾਂ ਦੀ ਕਿਸਮਤ 'ਚ ਨਹੀਂ ਸੀ ਮੈਨੂੰ ਸੰਭਾਲਣਾ, ਤੇ ਮੈਡਮ ਜੀ ਨੇ ਮੈਨੂੰ ਸੰਭਾਲਿਆ।
ਇਹ ਦੁਖੀਵਾਨ ਸਾਹਿਬ ਗੁਰਦੁਆਰਾ ਮੱਥਾ ਟੇਕਣ ਗਈ ਸੀ, ਉੱਥੇ ਟਾਟ ਦੇ ਵਿੱਚ ਪੈਰ ਫਸ ਕੇ ਤੇ ਇਹਦੀ ਹਿੱਪ ਜਿਹੜਾ ਜੁਆਇੰਟ ਹੁੰਦਾ ਸਾਡਾ, ਉਹ ਟੁੱਟ ਗਿਆ।
ਇਹਨਾਂ ਨੇ ਹੀ ਸਾਨੂੰ ਜੀਣਾ ਸਿਖਾਇਆ, ਨਹੀਂ ਤਾਂ ਹਾਰ ਤਾਂ ਮੰਨ ਚੁੱਕੇ ਸੀ, ਪਰ ਇਹਨਾਂ ਨੇ ਹਾਰਨ ਨਹੀਂ ਦਿੱਤਾ ਜੀ। ਡਾਂਟ ਤਾਂ ਫਿਰ ਮਾਂ ਵੀ ਲੈਂਦੀ ਜੀ, ਭੈਣ ਵੀ ਲੈਂਦੀ, ਡਾਂਟ ਦੀ ਤਾਂ ਸਾਰਾ ਪਰਿਵਾਰ 'ਚ ਪੈਂਦੀ ਰਹਿੰਦੀ ਹੈ। ਮਾੜੀ ਮੋਟੀ ਜੀ ਗਲਤੀ ਹੋ ਜਾਂਦੀ ਜਦੋਂ, ਉਦੋਂ ਪੈ ਜਾਂਦੀ ਹੈ ਜੀ। ਫਿਰ ਉਹ ਬੱਚਾ ਥੋੜਾ ਜਿਹਾ ਤਾਂ ਝੂਠ ਝਾਠ ਬੋਲ ਹੀ ਲੈਂਦਾ ਹੁੰਦਾ। क्या खूब लगते हो, बड़े सुंदर दिखते हो, तुम जान से प्यारे हो, तुम जान हमारी हो। ਇਹ ਮੈਡਮ ਨਹੀਂ ਹੈ।
ਹਾਂਜੀ ਕੁਮਾਰ, ਇਹ ਅੱਜ ਤੁਹਾਨੂੰ ਅਸੀਂ ਆਪਣੇ ਪਰਿਵਾਰ ਨਾਲ ਮਿਲਾਉਂਦੇ ਹਾਂ। ਇਹ ਰਾਣੋ ਆ ਜੀ, ਹੈਗੀ ਇਹ ਲੁਧਿਆਣੇ ਤੋਂ ਹੀ ਆ ਤੇ ਪਿਛਲੇ 5 ਸਾਲ ਤੋਂ ਸਾਡੇ ਕੋਲ ਆ। ਇਹਦੀ ਲੋਅਰ ਬਾਡੀ ਜ਼ਰੂਰ ਮਤਲਬ ਕੰਮ ਨਹੀਂ ਕਰਦੀ, ਇਹਦਾ ਸਾਥ ਨਹੀਂ ਦਿੰਦੀ, ਪਰ ਇਹ ਦਿਮਾਗੀ ਤੌਰ ਤੇ ਬਹੁਤ ਸਟਰੋਂਗ ਆ, ਬਹੁਤ ਹੀ ਜ਼ਿਆਦਾ ਸਟਰੋਂਗ ਆ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਇਮੋਸ਼ਨਸ ਨੂੰ ਵੀ ਕੰਟਰੋਲ ਰੱਖਦੀ ਹੈ ਔਰ ਪਲੈਨਿੰਗ ਬੜੀ ਅੱਛੀ ਕਰਦੀ ਹੈ। ਮਤਲਬ ਮੇਰੀ ਐਬਸੈਂਸ ਦੇ ਵਿੱਚ ਮੈਨੇਜ ਕਰਨਾ, ਕਿਸੇ ਤੋਂ ਕੰਮ ਕਰਾਉਣਾ, ਕੌਣ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਜਾਂ ਕੋਈ ਆ ਗਿਆ ਮਿਲਣ ਲਈ ਤਾਂ ਉਹਨਾਂ ਨੂੰ ਅਟੈਂਡ ਕਰਨਾ, ਸਾਰੀ ਜ਼ਿੰਮੇਵਾਰੀ ਸਰਪੰਚਣੀ ਹੈ ਮਤਲਬ ਆਸ਼ਰਮ ਦੀ। ਠੀਕ ਹੈ।
ਬਣਾਇਆ ਜੀ ਸਾਰਾ ਕੁਛ।
ਤੇ ਇਹ ਨਾ ਬਾਈ ਚਾਂਸ ਇਹਦੇ ਨਾਲ ਹਾਦਸਾ ਇਹ ਹੋਇਆ ਵੀ ਇਹ ਦੁਖੀਵਾਨ ਸਾਹਿਬ ਗੁਰਦੁਆਰਾ ਮੱਥਾ ਟੇਕਣ ਗਈ ਸੀ, ਉੱਥੇ ਟਾਟ ਦੇ ਵਿੱਚ ਪੈਰ ਫਸ ਕੇ ਤੇ ਇਹਦੀ ਹਿੱਪ ਜਿਹੜਾ ਜੁਆਇੰਟ ਹੁੰਦਾ ਸਾਡਾ, ਉਹ ਟੁੱਟ ਗਿਆ। ਤੇ ਇੱਕ ਤਾਂ ਕਮਜ਼ੋਰ ਸੀ ਪਹਿਲਾਂ ਹੀ ਫਿਜ਼ੀਕਲੀ, ਤੇ ਦੂਸਰਾ ਫਾਈਨੈਂਸ਼ੀਅਲੀ ਪੱਖ ਤੋਂ ਵੀ ਮਤਲਬ ਉਹ ਹੈਲਪ ਨਹੀਂ ਹੋ ਪਾਈ। ਉਹਦੀ ਵਜ੍ਹਾ ਕਰਕੇ ਉਹ ਟਾਈਮ ਦੇ ਉੱਤੇ ਉਹਦਾ ਟ੍ਰੀਟਮੈਂਟ ਨਹੀਂ ਹੋਇਆ। ਤੇ ਉਹਦੇ ਬਾਅਦ ਹੁਣ ਜਦੋਂ ਫਿਰ ਸਾਡੇ ਕੋਲੇ ਆਈ, ਫਿਰ ਅਸੀਂ ਡਾਕਟਰ ਨਾਲ ਕੰਸਲਟ ਕੀਤਾ ਤੇ ਉਦੋਂ ਦੇਰ ਹੋ ਚੁੱਕੀ ਸੀ, ਮਤਲਬ ਨਹੀਂ ਸੀ। ਪਰ ਇਹ ਬੜੇ ਰੌਣਕ ਵਾਲੀ, ਬੜੇ ਜਿੰਦਾ ਦਿਲ ਇਨਸਾਨ ਹੈ। ਮਤਲਬ ਇਹਨੂੰ ਦੇਖ ਕੇ ਮੈਨੂੰ ਲੱਗਦਾ ਵੀ ਇਹਨੂੰ ਦੇਖ ਕੇ ਸਿੱਖਣਾ ਚਾਹੀਦਾ ਵੀ ਜੇ ਇਹ ਇਨਸਾਨ ਖੁਸ਼ ਆ ਤੇ ਫਿਰ ਅਸੀਂ ਤਾਂ ਮਾਲਾ ਮਾਲ।
ਤੇ ਮੈਡਮ ਦੇਖ ਕੇ ਬਹੁਤ ਖੁਸ਼ ਰਹਿੰਦੇ ਆ ਜੀ।
ਕਿੱਦਾਂ ਚੰਗਾ?
ਜਦੋਂ ਇਹ ਆਉਂਦੇ ਆ, ਸਾਡੇ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਹਿੰਦਾ। ਇਹਨਾਂ ਨੇ ਹੀ ਸਾਨੂੰ ਜੀਣਾ ਸਿਖਾਇਆ ਜੀ। ਨਹੀਂ ਤਾਂ ਹਾਰ ਤਾਂ ਮੰਨ ਚੁੱਕੇ ਸੀ, ਪਰ ਇਹਨਾਂ ਨੇ ਹਾਰਨ ਨਹੀਂ ਦਿੱਤਾ ਜੀ। ਬਹੁਤ ਵਧੀਆ, ਮਤਲਬ ਖੁਸ਼ ਹੋ ਗਏ, ਸਮਾਈਲ ਜਦੋਂ ਦਿੰਦੇ ਆ ਨਾ, ਬਹੁਤ ਵਧੀਆ ਲੱਗਦਾ ਹੈ।
ਡਾਂਟ ਪੈਂਦੀ ਉਦੋਂ
ਵਧੀਆ।
ਡਾਂਟ ਤਾਂ ਫਿਰ ਮਾਂ ਵੀ ਲੈਂਦੀ ਜੀ, ਭੈਣ ਵੀ ਲੈਂਦੀ, ਡਾਂਟ ਦੀ ਤਾਂ ਸਾਰਾ ਪਰਿਵਾਰ 'ਚ ਪੈਂਦੀ ਰਹਿੰਦੀ ਹੈ।
ਅੱਛਾ, ਫਿਰ ਡਾਂਟ ਪੈਂਦੀ ਕਿਉਂ?
ਮਾੜੀ ਮੋਟੀ ਜੀ ਗਲਤੀ ਹੋ ਜਾਂਦੀ ਜਦੋਂ, ਉਦੋਂ ਪੈ ਜਾਂਦੀ ਹੈ ਜੀ।
ਝੂਠ ਬੋਲਦੀ ਐ ਉਹ ਤਾਂ ਜਦ ਗੱਲ ਹੁੰਦੀ ਕੁਛ ਹੋਰ ਆ, ਬਣਾ ਕੁਛ ਹੋਰ ਦਿੰਦੀ ਆ।
ਉਹ ਫਿਰ ਉਹ ਬੱਚਾ ਥੋੜਾ ਜਿਹਾ ਤਾਂ ਝੂਠ ਝਾਠ ਬੋਲ ਹੀ ਲੈਂਦਾ ਹੁੰਦਾ।
ਹੋਰ ਇੱਥੇ ਵਧੀਆ ਸਭ ਨਾਲ
ਬਹੁਤ ਵਧੀਆ ਲੱਗਦਾ ਜੀ। ਬਾਕੀ ਦੂਜਿਆਂ ਦੀ ਸੋਚ ਦਾ ਮੈਨੂੰ ਪਤਾ ਨਹੀਂ, ਪਰ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੇਰਾ ਇਹ ਘਰ ਆ, ਮੇਰਾ ਪਰਿਵਾਰ ਆ।
ਪੂਰਾ ਪਰਿਵਾਰ ਆ ਤੁਹਾਡਾ?
ਹਾਂਜੀ।
ਬਾਕੀ ਕਿ ਜਦੋਂ ਮੈਂ ਹੈ ਹੀ ਸਰਪੰਚ ਨਹੀਂ ਤੇ ਫਿਰ।
ਇਹ ਸਰਪੰਚ ਨੇ ਵੀ ਮੈਡਮ ਜੀ ਨੇ ਬਣਾਇਆ ਜੀ।
ਮੈਡਮ ਦਾ ਸੁਭਾਅ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਨੇ, ਬਹੁਤ ਮਿੱਠਾ ਸੁਭਾਅ ਇਹਨਾਂ ਦਾ। ਤੇ ਜੇ ਹੁਣ ਜਿੱਦਾਂ ਮਾਂ ਡਾਂਟ ਲੈਂਦੀ ਹੈ ਜਾਂ ਵੱਡੀ ਭੈਣ ਉਹ ਡਾਂਟ ਲੈਂਦੀ ਹੈ, ਇਹ ਡਾਂਟ ਲੈਣਗੇ ਤਾਂ ਹੀ ਪਿਆਰ ਵੀ ਤਾਂ ਕਰਦੇ ਆ ਨਾ। ਸਾਰੀਆਂ ਖੁਸ਼ੀਆਂ, ਦੁੱਖ ਸੁੱਖ ਸਾਰਾ ਦੇਖਦੇ ਆ ਜੀ। ਜੇ ਕੁਛ ਕਹਿੰਦੇ ਵੀ ਆ ਤਾਂ ਕੋਈ ਗੱਲ ਨਹੀਂ,
5-7 ਮਿੰਟ ਹੁਣ ਵੇਟ ਕਰਨੀ ਪੈਣੀ।
ਸਾਡੇ ਵੱਡੇ ਆ, ਸਾਡੇ ਆਪਣੇ ਆ ਜੀ।
ਆਪਣੇ।
ਹਾਂਜੀ, ਦਿਲ ਤੋਂ ਆਪਣੇ, ਕਿਉਂਕਿ ਪਹਿਲਾਂ ਦਿਲ ਵਿੱਚ ਜਗ੍ਹਾ ਦਿੰਦੇ ਆ, ਫਿਰ ਅੰਦਰ ਐਂਟਰੀ ਹੁੰਦੀ।
ਅੱਛਾ, ਮੇਰੇ ਮੇਰੇ ਲਈ ਕੋਈ ਗਾਣਾ ਵੀ ਸੁਣਾ ਦੇ।
क्या खूब लगते हो, बड़े सुंदर दिखते हो, तुम जान से प्यारे हो, तुम जान हमारी हो। ਇਹ ਮੈਡਮ ਲਈ ਹੈ। ਲਵ ਮੈਡਮ ਜੀ ਨੂੰ ਮੈਂ ਬਹੁਤ ਬਹੁਤ ਲਵ you ਹੈ।
ਤੁਹਾਨੂੰ ਗਾਣ ਦਾ ਵੀ ਸ਼ੌਂਕ ਹੈ?
ਮੈਨੂੰ ਗਾਣ ਦਾ ਬਹੁਤ ਸ਼ੌਂਕ ਹੈ।
ਡਾਂਸ ਦਾ ਵੀ। ਇਹ ਵੀਲ ਚੇਅਰ ਤੇ ਬੈਠੇ ਬੈਠੇ ਬਹੁਤ ਡਾਂਸ ਕਰਦੀ ਹੈ।
ਮੈਨੂੰ ਗਾਣ ਦਾ ਵੀ ਸ਼ੌਂਕ ਹੈ, ਡਾਂਸ ਦਾ ਵੀ ਸ਼ੌਂਕ ਹੈ। ਮੈਡਮ ਜੀ ਸਾਡੇ ਨਾਲ ਬਹੁਤ ਇੰਜੋਏ ਕਰਦੇ ਆ, ਹਰ ਦਿਨ ਤਿਉਹਾਰ ਮਨਾਉਂਦੇ ਆ ਸਾਡੇ ਨਾਲ।
ਰੱਖਿਆ ਹੋਇਆ ਆਪਣੇ।
ਅਸੀਂ ਡੈਕ ਵੀ ਰੱਖਿਆ ਸੀ, ਕੱਲ੍ਹ ਵੀ ਨੱਚਦੇ ਪਏ ਸੀਗੇ।
ਅੱਛਾ, ਡੀਜੇ ਪੂਰਾ।
ਤੇ ਤੀਆਂ ਵੀ ਮਨਾਉਂਦੇ ਹਾਂ ਅਸੀਂ, ਤੇ ਦੀਵਾਲੀ ਵੀ ਮਨਾਉਂਦੇ ਹਾਂ, ਲੋਹੜੀ ਵੀ ਮਨਾਉਂਦੇ ਹਾਂ, ਸਾਰੇ ਤਿਉਹਾਰ ਮਨਾਉਂਦੇ ਹਾਂ। ਕੋਈ ਇੱਦਾਂ ਦੀ ਗੱਲ ਨਹੀਂ ਕਿ ਜੋ ਘਰ ਵਿੱਚ ਹੁੰਦਾ ਉਹ ਇੱਥੇ ਵੀ ਹੈ।
ਕਦੇ ਪਰਿਵਾਰ ਦੀ ਕਦੇ ਘਾਟ ਨਹੀਂ ਮਹਿਸੂਸ ਹੋਈ?
ਪਰਿਵਾਰ ਦੀ ਘਾਟ ਤਾਂ ਤਾਂ ਮਹਿਸੂਸ ਹੋਏਗੀ ਜੇ ਕੋਈ ਕਮੀ ਹੋਏਗੀ। ਇੱਥੇ ਹੁਣ ਸਾਰਾ ਪਿਆਰ ਮਿਲਦਾ, ਹਰ ਖੁਸ਼ੀ ਗਮੀ ਉਹ ਦੇਖਦੇ ਆ। ਪਰਿਵਾਰ ਤਾਂ ਤਾਂ ਯਾਦ ਆਉਂਦਾ ਨਾ ਜੇ ਕੋਈ ਰੋਕ ਟੋਕ ਹੋਵੇ ਜਾਂ ਕੋਈ ਮਨ ਦੁਖਾਉਣ ਵਾਲੀ ਕੋਈ ਗੱਲ ਹੋਵੇ। ਇੱਥੇ ਕੋਈ ਇੱਦਾਂ ਦਾ ਕੁਛ ਹੈ ਨਹੀਂ।
ਕੁਛ ਨਹੀਂ ਹੈਗਾ ਇੱਦਾਂ।
ਨਾ, ਇੱਥੇ ਦਾ ਹਰ ਖੁਸ਼ੀ ਦਾ ਧਿਆਨ ਰੱਖਦੇ ਆ। ਤੇ ਫਿਰ ਅਸੀਂ ਪਰਿਵਾਰ ਨੂੰ ਉਹਨਾਂ ਦੀ ਚਲੋ ਕੋਈ ਮਜਬੂਰੀ ਸੀ, ਸ਼ਾਇਦ ਉਹਨਾਂ ਦੀ ਕਿਸਮਤ 'ਚ ਨਹੀਂ ਸੀ ਮੈਨੂੰ ਸੰਭਾਲਣਾ, ਤੇ ਮੈਡਮ ਜੀ ਨੇ ਮੈਨੂੰ ਸੰਭਾਲਿਆ।
ਤੁਹਾਡੇ ਪਰਿਵਾਰ ਤੋਂ ਵੱਧ ਕੇ ਸੰਭਾਲਿਆ?
ਹਾਂਜੀ।
ਤੁਹਾਡੇ ਪਰਿਵਾਰ ਤੋਂ ਵੱਧ ਕੇ ਸੰਭਾਲਿਆ?
ਸਾਡੇ ਪਰਿਵਾਰ ਤੋਂ ਬਾਅਦ ਇਹੀ ਸਾਡਾ ਪਰਿਵਾਰ ਹੈ, ਇਹੀ ਸਾਡਾ ਪਰਿਵਾਰ ਹੈ ਜੀ। ਇਹ ਸਾਡੇ ਮੰਮੀ ਸਮਝ ਲਓ, ਭੈਣ ਸਮਝ ਲਓ, ਸਹੇਲੀ ਸਮਝ ਲਓ, ਜੋ ਮਰਜ਼ੀ ਸਮਝੋ, ਕਿਉਂਕਿ ਇਹ ਸਾਡੇ ਨਾਲ ਸਹੇਲੀਆਂ ਵਾਂਗੂ ਵੀ ਗੱਲ ਕਰਦੇ ਆ ਜੀ। ਜਦੋਂ ਕੋਈ ਗਾਣੇ ਲਾਣੇ ਆ, ਪੁੱਛਦੇ ਆ ਤੈਨੂੰ ਕਿਹੜਾ ਪਸੰਦ ਹੈ ਗਾਣਾ, ਜਾਂ ਸਰਦੀਆਂ ਗਰਮੀਆਂ ਵਾਲੇ ਸੂਟ ਹਰ ਜਿੱਦਾਂ ਦੇ ਆਪ ਕੱਪੜੇ ਪਾਉਂਦੇ ਗਰਮੀਆਂ 'ਚ ਸਰਦੀਆਂ 'ਚ, ਉੱਦਾਂ ਦੇ ਸਾਨੂੰ ਵੀ ਲੈ ਕੇ ਦਿੰਦੇ।
ਦੇਖੋ, ਕੂਲਰ ਇੱਕ ਮੇਰੇ ਕੋਲ ਲੱਗਾ ਜੀ, ਸਾਰਿਆਂ ਕੋਲ ਕੂਲਰ ਲੱਗੇ ਹੋਏ ਆ, ਪੱਖੇ ਲੱਗੇ ਹੋਏ ਆ। ਸਰਦੀਆਂ 'ਚ ਗੀਜ਼ਰ ਲਵਾ ਕੇ ਦਿੱਤਾ ਹੈ ਕਿ ਉਹ ਲੱਗਦੇ ਹੀਟਰ ਲੱਗਦੇ ਨੇ ਜੀ। ਤੇ ਹੋਰ ਕੀ ਚਾਹੀਦਾ ਜੀ? ਘਰ ਵਿੱਚ ਵੀ ਇਹੀ ਕੁਛ ਹੁੰਦਾ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਘਰ ਨਾਲੋਂ ਜ਼ਿਆਦਾ ਆਸ਼ਰਮ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਮੈਡਮ ਜੀ ਨੇ ਸੰਭਾਲਿਆ। Thank you madam ਜੀ ਦਾ।